ਮੱਝ ਦਾ ਇੱਕ ਥਣ ਬਿਲਕੁਲ ਬੰਦ ਹੋ ਗਿਆ। ਸੂਈ ਨੂੰ ਹਜੇ 2 ਦਿਨ ਹੋਏ ਨੇਗੇ। ਤਿੰਨ ਥਣਾਂ ਦੇ ਵਿੱਚੋਂ ਦੁੱਧ ਬਿਲਕੁਲ ਸਹੀ ਆ ਰਿਹਾ ਹੈਗਾ। ਸੋ ਇੱਕ ਥਣ ਦੇ ਵਿੱਚੋਂ ਇੱਕ ਵੀ ਬੂੰਦ ਨਹੀਂ ਆਉਂਦੀ, ਤੁਸੀਂ ਵੇਖ ਸਕਦੇ ਹੋਗੇ। ਆਪਾਂ ਕੋਸ਼ਿਸ਼ ਕਰ ਰਹੇ ਹਾਂਗੇ। ਸੋ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈਗੀ ਤੇ ਬਾਈ ਜੀ ਨੇ ਕਾਲ ਕਰੀ ਆਪਾਂ ਨੂੰ ਤੇ ਆਪਾਂ ਇਸ ਨੂੰ ਚੈੱਕ ਕਰਿਆ। ਸੋ ਇਸ ਦੀ ਬਹੁਤ ਦਿੱਕਤ ਆਉਂਦੀ ਹੈਗੀ। ਜੇ ਆਪਾਂ ਇਸ ਨੂੰ ਜ਼ਿਆਦਾ ਜ਼ੋਰ ਨਾਲ ਨੱਪਣ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹੜਾ ਆਪਣਾ ਕੇਸ ਹੈਗਾ, ਇਹ ਹੋਰ ਵੀ ਵਿਗੜ ਜਾਂਦਾ ਗਾ ਤੇ ਨਾ ਹੀ ਆਪਾਂ ਇਹ ਕਟਰੂ ਨੂੰ ਮੂੰਹ ਲਾਉਣ ਦੇਣਾ ਇਹਦੇ ਉੱਪਰ। ਸੋ ਪਹਿਲਾਂ ਆਪਾਂ ਇਸ ਨੂੰ ਈਆਰ ਵੇਨ ਦੇ ਰਾਹੀਂ ਆਈਵੀ ਇੰਜੈਕਸ਼ਨ ਦੇਵਾਂਗੇ, ਜਿਸ ਦਾ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਰਿਸਪੌਂਸ ਮਿਲਦਾ ਗਾ ਤੇ ਲਾਉਣਾ ਵੀ ਸੌਖਾ ਗਾ। ਤੇ ਹੁਣ ਆਪਾਂ ਇਸ ਦੇ ਬੀਟਾਡੀਨ ਨਾਲ ਪੂਰੀ ਸਾਫ਼ ਸਫਾਈ ਕਰਕੇ, ਬੈਕਟੀਰੀਆ ਰਹਿਤ ਕਰਕੇ, ਜਿਹੜੇ ਇੰਸਟਰੂਮੈਂਟ ਨੇ ਉਹ ਵੀ ਆਪਣੇ ਬਿਲਕੁਲ ਸਾਫ਼ ਹੋਣੇ ਚਾਹੀਦੇ ਨੇਗੇ, ਨਹੀਂ ਤਾਂ ਆਪਾਂ ਨੂੰ ਹੋਰ ਵੀ ਦਿੱਕਤ ਹੋ ਸਕਦੀ ਹੈ ਜਦੋਂ ਆਪਣੇ ਇੰਸਟਰੂਮੈਂਟ ਜਿਹੜੇ ਸਾਫ਼ ਨਹੀਂ ਹੁੰਦੇ। ਸੋ ਬਿਲਕੁਲ ਸਫਾਈ ਦੇ ਨਾਲ ਆਪਾਂ ਇਹ ਕੰਮ ਕਰਨਾ ਗਾ ਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੁਸੀਂ ਦੇਖ ਸਕਦੇ ਹੋਗੇ, ਥਣ ਬਿਲਕੁਲ ਓਕੇ ਹੋ ਗਿਆ। ਸੋ 2 ਦਿਨਾਂ ਤੋਂ ਰੁਕਿਆ ਹੋਇਆ ਸੀਗਾ ਤੇ ਛਿੱਡੀਆਂ ਬਣਨੀਆਂ ਸ਼ੁਰੂ ਹੋ ਗਈਆਂ ਸੀਗੀਆਂ। ਡਾਈਟ ਪਲਾਨ ਸਹੀ ਨਹੀਂ ਪੈਂਦਾ, ਤਾਂ ਕਰਕੇ ਕਈ ਵਾਰ ਇਹੋ ਜਿਹੀਆਂ ਦਿੱਕਤਾਂ ਆ ਜਾਂਦੀਆਂ ਨੇਗੀਆਂ, ਜਿਵੇਂ ਥਣਾਂ ਦੇ ਵਿੱਚ ਨਾੜ ਬਣ ਜਾਣੀ, ਮੂੰਹ ਸੜੀ ਬਣ ਜਾਣੀ ਜਾਂ ਸਵੈਲਿੰਗ ਆ ਜਾਣੀ। ਇਹ ਰੱਖ ਰਖਾਵ ਦੇ ਨਾਲ ਹੀ ਆਪਾਂ ਸਹੀ ਕਰ ਸਕਦੇ ਹਾਂਗੇ। ਤੁਸੀਂ ਚੈੱਕ ਕਰੋ, ਹੁਣ ਜਮਾਂ ਬਿਲਕੁਲ ਦੁੱਧ ਵੀ ਓਕੇ ਹੈਗਾ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ। ਇਹ ਦਿੱਕਤ ਉਦੋਂ ਜ਼ਿਆਦਾ ਆਉਂਦੀ ਆ ਜਦੋਂ ਆਪਣਾ ਜਿਹੜਾ ਰੱਖ ਰਖਾਵ ਆ ਉਹ ਬਿਲਕੁਲ ਸਹੀ ਨਹੀਂ ਹੁੰਦਾ। ਸੋ ਜਿਹੜਾ ਆਪਣਾ ਫਰਸ਼ ਹੁੰਦਾ ਗਾ, ਉਹ ਜ਼ਿਆਦਾ ਉੱਚਾ ਨੀਵਾਂ ਹੁੰਦਾ ਗਾ, ਕਿਤੇ ਦਾਬ ਆ ਜਾਂਦੀ ਹੈਗੀ ਟੀਟ ਦੇ ਉੱਪਰ ਤੇ ਜਾਂ ਆਪਾਂ ਤੋਂ ਮਿਨਰਲ ਮਿਕਸਚਰ ਸਹੀ ਨਹੀਂ ਪੈਂਦੇ, ਡਰਾਈ ਮੈਟਰ ਵੱਧ ਰੱਖਦੇ ਆ ਪਸ਼ੂਆਂ ਨੂੰ, ਤਾਂ ਕਰਕੇ ਦਿੱਕਤਾਂ ਜ਼ਿਆਦਾ ਆ ਜਾਂਦੀਆਂ ਰਹੀਆਂ। ਇਸ ਕਰਕੇ ਜਿਵੇਂ ਬੈਟ ਮੈਚ ਹੋ ਗਈ ਜਾਂ ਹੋਰ ਬਹੁਤ ਸਾਰੇ ਪ੍ਰੋਡਕਟ ਆਉਂਦੇ ਹੈਗੇ, ਪਸ਼ੂ ਦੀ ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਦੇਣੇ ਚਾਹੀਦੇ ਹੈਗੇ, ਮਿਨਰਲਜ਼ ਵਗੈਰਾ ਹੋ ਗਏ, ਤੋਂ ਬਿਲਕੁਲ ਦੇਣੇ ਚਾਹੀਦੇ। ਤੇ ਇੱਕ ਸਫਾਈ ਆ ਜਿਹੜੀ ਬਿਲਕੁਲ ਸਹੀ ਹੋਣੀ ਚਾਹੀਦੀ ਹੈਗੀ ਤੇ ਧੁੱਪ ਵਗੈਰਾ ਲੱਗਣੀ ਚਾਹੀਦੀ ਹੈ, ਫਰਸ਼ ਤੇ ਬੈਕਟੀਰੀਆ ਵਗੈਰਾ ਨਹੀਂ ਬਣੇ ਹੋਣੇ ਚਾਹੀਦੇ, ਜਿਸ ਦੇ ਕਾਰਨ ਮਸਟਾਈਟਸ, ਲੇਵੇ ਦੀਆਂ ਪ੍ਰੋਬਲਮਾਂ, ਗੈਂਗਰੀਨ। ਅਮਿਸਟਿਕ CNP ਦਿਨ ਵਿੱਚ ਦੋ ਵਾਰ ਭਰਨੀ ਆ, ਸਵੇਰੇ ਤੇ ਸ਼ਾਮ, ਧਾਰ ਕੱਢਣ ਤੋਂ ਬਾਅਦ 3 ਦਿਨ ਲਈ। ਸੋ ਬਹੁਤ ਜ਼ਿਆਦਾ ਸਫਾਈ ਦੇ ਨਾਲ ਭਰਨੀ ਆ, ਹੱਥਾਂ ਦੇ ਉੱਪਰ ਗਲਵਜ਼ ਪਾ ਕੇ, ਟੀਟ ਨੂੰ ਧੋ ਕੇ ਤੇ ਬੀਟਾਡੀਨ ਨਾਲ ਕਲੀਨ ਕਰਕੇ ਫੇਰ ਭਰਨੀ ਆ। ਉਸ ਤੋਂ ਬਾਅਦ ਟੀਟ ਨੂੰ ਬਿਲਕੁਲ ਸੁਕਾ ਕੇ ਇੱਕ ਬੈਂਡੇਡ ਤੇ ਲੀਕੋ ਦੇ ਨਾਲ ਆਪਾਂ ਇਸ ਨੂੰ ਕਵਰ ਕਰ ਦੇਣਾ। ਵਿੱਚ ਮੇਰੇ ਭਰਾ ਕੀ ਕਰਦੇ ਆ, ਟਰੀਟਮੈਂਟ ਕਰਨ ਤੋਂ ਬਾਅਦ ਇਸ ਨੂੰ ਖੁੱਲ੍ਹਾ ਛੱਡ ਦਿੰਦੇ ਹੈਗੇ ਤੇ ਡਸਟ ਪੈ ਕੇ, ਮੱਖੀ ਬੈਠ ਕੇ ਇਸ ਨੂੰ ਇਨਫੈਕਸ਼ਨ ਬਣ ਜਾਂਦੀ ਹੈ ਤੇ ਮਸਟਾਈਟਸ ਹੋ ਜਾਂਦਾ ਤੇ ਫਿਰ ਜਿਹੜਾ ਟੀਟ ਆ ਉਹ ਬਿਲਕੁਲ ਨਹੀਂ ਚੱਲਦਾ ਤੇ ਬਿਲਕੁਲ ਡਰਾਈ ਹੋ ਜਾਂਦਾ ਗਾ। ਜਿਹੜਾ ਆਪਣਾ ਲੱਖ ਰੁਪਏ ਦਾ ਪਸ਼ੂ ਹੈਗਾ, ਉਹ ਇੱਕ ਧੇਲੇ ਦਾ ਨਹੀਂ ਰਹਿੰਦਾ।